ਧੀ ਨੇ ਜਨਮ ਲਿਆ, ਧੀ ਨੂੰ ਪ੍ਰਸ਼ਾਦਾ ਛਕਾਉਣਾ, ਰੋਟੀ ਖਵਾਉਣੀ ਆ ਤੇ ਸੁੱਕੀਆਂ ਉਹਨੂੰ ਨਫ਼ਰਤ ਜਿਹੀ ਨਾਲ ਛਕਾਉਣੀ ਆ। ਪਰ ਜੇਕਰ ਪੁੱਤ ਦੀ ਗੱਲ ਕੀਤੀ ਜਾਵੇ, ਪੁੱਤ ਨੂੰ ਪ੍ਰਸ਼ਾਦਾ ਛਕਾਉਣਾ ਵਾ, ਇੱਕ ਵਾਰੀ ਜਦੋਂ ਰੋਟੀ ਪੱਕ ਰਹੀ ਆ, ਇੱਕ ਵਾਰੀ ਰੋਟੀ ਪੱਕਦਿਆਂ ਪੱਕਦਿਆਂ ਉੱਤੇ ਘਿਓ ਲਾਉਣਾ ਚਮਚੇ ਨਾਲ, ਤੇ ਇੱਕ ਵਾਰੀ ਜਦੋਂ ਰੋਟੀ ਪੱਕ ਕੇ ਥੱਲੇ ਲਾਤੀ ਰੋਟੀ, ਇੱਕ ਵਾਰੀ ਮੁੜ ਕੇ ਉਦੋਂ ਚਮਚੇ ਨਾਲ ਉੱਤੇ ਘਿਓ ਫੇਰਨਾ ਵਾ, ਮਤਲਬ ਕਸਰ ਕੋਈ ਰਹਿ ਨਾ ਜਾਵੇ। ਇੱਕ ਮੈਂ ਬੇਨਤੀ ਕਰਾਂ ਜੀ, ਜਿਹੜੀ ਦਲਦਲ ਦੇ ਵਿੱਚੋਂ ਗੁਰੂ ਪਾਤਸ਼ਾਹ ਨੇ ਸਾਨੂੰ ਲੰਮਾ ਸਮਾਂ ਲਾ ਕੇ ਕੱਢਿਆ ਸੀ, ਮਾਫ ਕਰਨਾ ਜੀ, ਅੱਜ ਉਸੇ ਦਲਦਲ ਦੇ ਵਿੱਚ ਆਪਾਂ ਦੁਬਾਰਾ ਧੱਸ ਗਏ ਹਾਂ। ਧੀਆਂ ਪੁੱਤਾਂ ਦੇ ਵਿੱਚ ਫਰਕ ਕਿੰਨਾ ਕੀਤਾ ਜਾ ਰਿਹਾ ਅੱਜ। ਅੱਛਾ, ਮੰਨ ਲਓ ਕਿਸੇ ਦੇ ਘਰ ਦੇ ਵਿੱਚ ਧੀ ਨੇ ਜਨਮ ਲੈ ਲਿਆ ਤੇ ਕਹਿਣਾ ਕੀ ਆ, ਇੱਧਰ ਸੱਸ ਨੇ ਥੋੜ੍ਹਾ ਢਿੱਲਾ ਜਿਹਾ ਮੂੰਹ ਕਰਕੇ ਕਹਿ ਦੇਣਾ ਵਾ, ਚਲੋ ਕੋਈ ਨਾ, ਧੀ ਵੀ ਤੇ ਪੁੱਤਾਂ ਵਰਗੀ ਹੁੰਦੀ ਆ। ਕਹਿਣ ਤੋਂ ਭਾਵ ਇਹ ਕਿ ਪੁੱਤ ਦਾ ਅਹੁਦਾ ਫਿਰ ਉੱਚਾ ਰੱਖਣਾ ਵਾ। ਅੱਛਾ, ਕਦੀ ਅੱਜ ਤੱਕ ਕਿਸੇ ਨੇ ਕਿਹਾ ਕਿ ਚੱਲ ਕੋਈ ਨਹੀਂ, ਪੁੱਤ ਵੀ ਧੀਆਂ ਵਰਗਾ ਹੁੰਦਾ ਵਾ? ਕਦੀ ਕਿਹਾ? ਕਦੀ ਨਹੀਂ ਕਿਹਾ। ਪਰ ਧੀ ਵੀ ਪੁੱਤਾਂ ਵਰਗੀ ਹੁੰਦੀ ਆ। ਕਹਿਣ ਤੋਂ ਭਾਵ ਧੀ ਨੂੰ ਫੇਰ ਨੀਚਾ ਵਿਖਾਉਣਾ ਵਾ ਕਿ ਸਾਨੂੰ ਪਿਆਰਾ ਸਾਨੂੰ ਪੁੱਤ ਹੀ ਸੀ। ਅੱਛਾ, ਇੱਕ ਮੈਂ ਬੇਨਤੀ ਕਰਦਾ ਹੁੰਦਾ ਵਾ, ਨਹੁੰ ਸਾਰਿਆਂ ਨੂੰ ਚਾਹੀਦੀ ਹੈ, ਮਾਂ ਵੀ, ਮਾਂ ਤੋਂ ਬਿਨਾਂ ਪੁੱਤ ਦਾ ਜਨਮ ਨਹੀਂ, ਨਹੁੰ ਚਾਹੀਦੀ ਹੈ। ਪਰ ਜੇਕਰ ਘਰ ਦੇ ਵਿੱਚ ਧੀ ਨੇ ਜਨਮ ਲੈ ਲਿਆ, ਮਾਂ ਤੇ ਖੁਸ਼ ਹੁੰਦੀ ਹੈ, ਲੇਕਿਨ ਮਾਫ ਕਰਨਾ, ਸਭ ਤੋਂ ਜ਼ਿਆਦਾ ਮੂੰਹ ਉਦਣ ਦਾਦੀ ਦਾ ਵਿੰਗਾ ਹੁੰਦਾ ਵਾ। ਸੱਚ ਹੈ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਸਭ ਤੋਂ ਜ਼ਿਆਦਾ ਦਾਦੀ ਉਦਣ ਨਾਰਾਜ਼ ਹੁੰਦੀ ਹੈ ਕਿ ਸਾਡੇ ਘਰ ਦੇ ਵਿੱਚ ਕਿਤੇ ਪੁੱਤ ਨੇ ਜਨਮ ਲਿਆ ਹੁੰਦਾ, ਧੀ ਨਾ ਜੰਮਦੀ। ਲੇਕਿਨ ਉਦੋਂ ਉਹੀ ਦਾਦੀ ਮਾਣ ਮਹਿਸੂਸ ਕਰ ਰਹੀ ਹੁੰਦੀ ਆ ਜਦੋਂ ਉਸ ਧੀ ਨੇ ਪੜ੍ਹ ਲਿਖ ਕੇ ਵੱਡੀਆਂ ਡਿਗਰੀਆਂ ਕਰਕੇ ਉੱਚੇ ਮਕਾਮ ਛੂਹੇ ਹੋਣ, ਉਦੋਂ ਉਹੀ ਦਾਦੀ ਗਰਵ ਦੇ ਨਾਲ ਕਹਿੰਦੀ ਆ ਕਿ ਹਾਂ ਬਈ ਮੇਰੀ ਪੋਤੀ ਆ। ਅੱਛਾ, ਜਿਹੜੇ ਪੋਤਰੇ ਤੇ ਮਾਣ ਮਹਿਸੂਸ ਕਰਦੀ ਸੀ ਦਾਦੀ, ਉਹ ਪੋਤਰਾ ਕਿੱਥੇ ਹੁਣ? ਮਾਫ ਕਰਨਾ, ਉਹ ਪੋਤਾ ਸਮੈਕ ਪੀ ਰਿਹਾ ਵਾ। ਤੇ ਜਿਹੜੀ ਧੀ ਨੂੰ ਜਨਮ ਲਏ ਤੇ ਮੂੰਹ ਵਿੰਗੇ ਕੀਤੇ ਸੀ, ਅਫਸੋਸ ਕੀਤਾ ਸੀ ਕਿ ਸਾਡੇ ਘਰ ਦੇ ਵਿੱਚ ਧੀ ਨੇ ਜਨਮ ਕਿਉਂ ਲਿਆ, ਉਹ ਧੀ ਜਦੋਂ ਪੜ੍ਹ ਲਿਖ ਕੇ ਉੱਚੇ ਮੁਕਾਮ ਤੇ ਪਹੁੰਚੀ, ਸਭ ਤੋਂ ਜ਼ਿਆਦਾ ਪ੍ਰਾਊਡ ਉਦੋਂ ਉਸੇ ਦਾਦੀ ਨੇ ਫੀਲ ਕੀਤਾ, ਸਭ ਤੋਂ ਜ਼ਿਆਦਾ ਪ੍ਰਾਊਡ ਉਸੇ ਦਾਦੀ ਨੂੰ ਹੋਇਆ। ਭਾਈ, ਧੀਆਂ ਪੁੱਤਾਂ ਦੇ ਵਿੱਚ ਕੋਈ ਫਰਕ ਨਾ ਰੱਖੀਏ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿਧਾਂਤ ਨਹੀਂ ਆ ਇਹ। ਤੁਸੀਂ ਸਨਾਤਨ ਮਤ ਦੇ ਵਿੱਚ ਵੇਖ ਲਓ, ਆਦਮੀ ਜਨੇਊ ਪਾ ਸਕਦਾ ਵਾ, ਔਰਤ ਜਨੇਊ ਨਹੀਂ ਪਾ ਸਕਦੀ। ਤੁਸੀਂ ਇਸਲਾਮ ਦੇ ਵਿੱਚ ਵੇਖ ਲਓ, ਆਦਮੀ ਦਰਗਾਹ ਸ਼ਰੀਫ ਦੇ ਵਿੱਚ ਜਾ ਕੇ ਆਦਮੀ ਨਮਾਜ਼ ਪੜ੍ਹ ਸਕਦਾ ਵਾ, ਨਮਾਜ਼ ਅਦਾ ਕਰ ਸਕਦਾ ਵਾ, ਲੇਕਿਨ ਔਰਤ ਨਮਾਜ਼ ਪੜ੍ਹਦੀ ਆ ਸੋ ਆਪਣੇ ਘਰੇ ਰਹਿ ਕੇ, ਉਹ ਦਰਗਾਹ ਦੇ ਵਿੱਚ ਕਦੀ ਨਹੀਂ ਜਾ ਸਕਦੀ। ਪਰ ਜੇਕਰ ਤੁਸੀਂ ਸਿੱਖੀਜ਼ਮ ਦੀ ਗੱਲ ਕਰੋ, ਸਿੱਖੀ ਸਿਧਾਂਤ ਵੇਖੋ, ਤੇ ਔਰਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਣੀ ਵੀ ਪੜ੍ਹ ਸਕਦੀ ਆ, ਔਰਤ ਅੰਮ੍ਰਿਤ ਵੀ ਛਕ ਸਕਦੀ ਆ, ਤੇ ਬਕਾਇਦਾ ਸਿੱਖ ਰਹਿਤ ਮਰਿਆਦਾ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਵਿੱਚ ਇੱਥੋਂ ਤੱਕ ਲਿਖਿਆ ਵਾ ਕਿ ਅੰਮ੍ਰਿਤ ਸੰਚਾਰ ਕਰਾਉਣ ਵੇਲੇ ਬੀਬੀ ਵੀ ਸ਼ਾਮਲ ਹੋ, ਬੀਬੀਆਂ ਵੀ ਸ਼ਾਮਲ ਹੋ ਸਕਦੀਆਂ ਵਾ ਪੰਜਾਂ ਪਿਆਰਿਆਂ ਦੇ ਵਿੱਚ। ਆਹ ਵਾ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ। ਇੱਥੇ ਮੈਂ ਕਿਸੇ ਧਰਮ ਨੂੰ ਨੀਵਾਂ ਨਹੀਂ ਵਿਖਾਇਆ, ਸਾਰੇ ਧਰਮ ਸਤਿਕਾਰਯੋਗ ਆ, ਲੇਕਿਨ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਵੇਖੋ, ਔਰਤ ਹੁਕਮਨਾਮਾ ਲੈ ਸਕਦੀ ਆ, ਔਰਤ ਬੱਚੀਆਂ ਭੈਣਾਂ ਬਾਣੀ ਪੜ੍ਹ ਸਕਦੀਆਂ ਵਾ। ਲੇਕਿਨ ਇੱਕ ਸਮਾਂ ਉਹ ਹੋਇਆ ਕਰਦਾ ਸੀ ਜਦੋਂ ਇਹਨਾਂ ਔਰਤਾਂ ਨੂੰ, ਇਹਨਾਂ ਬੱਚੀਆਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਲੇਕਿਨ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਕੀ ਸੀ? ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਪਰ ਮੇਰੀ ਬੇਨਤੀ ਆ ਕਿ ਆਪਾਂ ਅੱਜ ਧੀਆਂ ਪੁੱਤਾਂ ਦੇ ਵਿੱਚ ਵਿਤਕਰੇ ਨਾ ਬਹੁਤੇ ਰੱਖੀਏ, ਕੋਈ ਵਿਤਕਰਾ ਨਾ ਐਸਾ ਰੱਖੀਏ, ਆਪਣੀਆਂ ਧੀਆਂ ਨੂੰ ਗੁਰੂ ਘਰ ਲੈ ਕੇ ਜਾਈਏ। ਜਿੱਥੇ ਪੁੱਤਾਂ ਦੀ ਪੜ੍ਹਾਈ ਤੇ ਖਰਚਾ ਲਾਉਂਦੇ ਹੋ, ਮਾਫ ਕਰਨਾ ਪੋਤਰੇ ਨਿਕਲਦੇ ਬਾਅਦ ਚ ਮੇਰੇ ਵਰਗੇ ਨਲਾਇਕ, ਪਰ ਧੀ ਪੜ੍ਹ ਲਿਖ ਕੇ ਜਦੋਂ ਧੀ ਵੱਡਾ ਮੁਕਾਮ ਹਾਸਲ ਕਰ ਗਈ, ਉਦਣ ਤੁਹਾਡਾ ਨਾਂ ਉੱਚਾ ਹੋਣਾ ਵਾ, ਤੇ ਉਦਣ ਤੁਸੀਂ ਵੀ ਕਹੋਗੇ ਕਿ ਜਿਹੜੇ ਪੁੱਤ ਤੇ ਅਸੀਂ ਪੈਸਾ ਪਾਣੀ ਵਾਂਗੂ ਵਹਾਤਾ, ਉਹ ਪ- ਉਹ ਪੁੱਤ ਤੇ ਅੱਜ ਸਮੈਕ ਤੇ ਲੱਗਾ ਵਾ, ਉਹ ਪੁੱਤ ਤੇ ਅੱਜ ਜ਼ਮੀਨ ਵੇਚ ਕੇ ਖਾ ਗਿਆ ਵਾ। ਲੇਕਿਨ ਜੇ ਸਾਡੀ ਧੀ ਪੜ੍ਹ ਲਿਖ ਕੇ ਕਾਮਯਾਬ ਹੋ ਗਈ ਆ, ਉਹਨੇ ਸਾਡਾ ਨਾਂ ਉੱਚਾ ਕਰਤਾ ਵਾ। ਸੋ ਗੁਰੂ ਪਾਤਸ਼ਾਹ ਬਾਣੀ ਦੇ ਵਿੱਚ ਅੱਗੇ ਲਿਖਦੇ ਨੇ।